ਦੋਸਤੋ, ਮਸਾਲਿਆਂ ਦਾ ਇਸਤੇਮਾਲ ਭੋਜਨ ਦੇ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਜ਼ਰੂਰ ਕੀਤਾ ਜਾਂਦਾ ਹੈ ਅਤੇ ਮਸਾਲੇਦਾਰ ਭੋਜਨ ਖਾਣ ਦੇ ਲਈ ਖਿੱਚ ਵੀ ਵਧੇਰੇ ਪੈਦਾ ਕਰਦਾ ਹੈ। ਸਤਿ ਸ੍ਰੀ ਅਕਾਲ ਜੀ, Bai G Punjabi ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਦੋਸਤੋ, ਅੱਜ ਮੈਂ ਇੱਕ ਅਖਬਾਰ ਦੇ ਵਿੱਚ ਸਿਹਤ, ਸਾਡੀ ਸਿਹਤ ਮੈਗਜ਼ੀਨ ਛਪਦਾ, ਮੈਂ ਉਹ ਪੜ੍ਹ ਰਿਹਾ ਸੀ ਤਾਂ ਮੈਨੂੰ ਇਸ ਦੇ ਵਿੱਚ ਇੱਕ ਕਾਲਮ ਹੈਗਾ, ਸਿਹਤ ਲਈ ਵੀ ਫਾਇਦੇਮੰਦ ਹਨ ਮਸਾਲੇ। ਮਸਾਲਿਆਂ ਸੰਬੰਧੀ ਇੱਕ ਕਾਲਮ ਛਪਿਆ ਹੋਇਆ ਹੈ, ਨੀਲਮ ਗੁਪਤਾ ਜੀ ਦਾ ਲਿਖਿਆ ਹੋਇਆ ਇਹ ਕਾਲਮ ਹੈਗਾ। ਤਾਂ ਮੈਨੂੰ ਬਹੁਤ ਵਧੀਆ ਲੱਗਿਆ ਕਿਉਂਕਿ ਮਸਾਲਿਆਂ ਦਾ ਸਾਡੇ ਜੀਵਨ ਦੇ ਵਿੱਚ ਬਹੁਤ ਵੱਡਾ ਸਥਾਨ ਹੈਗਾ। ਸਾਨੂੰ ਬਹੁਤ ਇਹਨਾਂ ਤੋਂ ਵਧੀਆ ਤੱਤ ਵੀ ਮਿਲਦੇ ਨੇ ਅਤੇ ਇੱਕ ਜਿਸ ਤਰ੍ਹਾਂ ਇਸ ਲੇਖ ਦੇ ਵਿੱਚ ਲਿਖਿਆ ਕਿ ਇਹਨਾਂ ਨੂੰ ਦਵਾਈ ਦੇ ਰੂਪ ਵਿੱਚ ਵੀ ਇਸਤੇਮਾਲ ਕੀਤਾ ਜਾਂਦਾ ਹੈ। ਲੇਕਿਨ ਤੁਹਾਨੂੰ ਮਸਾਲਿਆਂ ਦੀ ਜਾਣਕਾਰੀ ਹੋਣੀ ਚਾਹੀਦੀ, ਉਸ ਦੇ ਵਿੱਚ ਕਿਹੜੇ ਕਿਹੜੇ ਤੱਤ ਹੈ ਇਹ ਪਤਾ ਹੋਣਾ ਚਾਹੀਦਾ ਅਤੇ ਇਹ ਵੀ ਜ਼ਰੂਰ ਪਤਾ ਹੋਣਾ ਚਾਹੀਦਾ ਕਿ ਕਦੋਂ ਜੇਕਰ ਕੋਈ ਸਮੱਸਿਆ ਆਵੇ ਤਾਂ ਅਸੀਂ ਮਸਾਲਿਆਂ ਦਾ ਪ੍ਰਯੋਗ ਦਵਾਈ ਦੇ ਰੂਪ ਵਿੱਚ ਕਰ ਸਕੀਏ, ਕਿਉਂਕਿ ਸਭ ਤੋਂ ਪਹਿਲਾਂ ਸਾਨੂੰ ਜਿਹੜੀ ਚੀਜ਼ ਮਿਲਣੀ ਹੈ ਤਾਂ ਉਹ ਸਾਡੇ ਰਸੋਈ ਦੇ ਵਿੱਚੋਂ ਮਿਲ ਜਾਣੀ ਹੈ। ਮਸਾਲੇ ਸਾਡੇ ਰਸੋਈ ਦੇ ਵਿੱਚ ਹੋਣਗੇ ਤਾਂ ਅਸੀਂ ਦਵਾਈ ਦੇ ਰੂਪ ਵਿੱਚ ਉਹਨਾਂ ਦਾ ਇਸਤੇਮਾਲ ਕਰ ਸਕਦੇ ਹਾਂ। ਸੋ ਦੋਸਤੋ, ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਸੋ ਇਹ ਬੜਾ ਵਧੀਆ ਨੀਲਮ ਗੁਪਤਾ ਜੀ ਦਾ ਲੇਖ ਹੈ, ਮੈਂ ਤੁਹਾਨੂੰ ਇਸ ਦੇ ਵਿੱਚੋਂ ਜ਼ਰੂਰੀ ਤੱਤ ਦੱਸਦਾ। ਇਹਨਾਂ ਨੇ ਦੱਸਿਆ ਕਿ ਸਭ ਤੋਂ ਪਹਿਲਾਂ ਤਾਂ ਦੱਸਦੇ ਨੇ ਕਿ ਮਸਾਲਿਆਂ ਨਾਲ ਸਾਨੂੰ ਕਈ ਤਰ੍ਹਾਂ ਦੇ ਪੌਸ਼ਟਿਕ ਤੱਤ ਮਿਲਦੇ ਹੈ ਅਤੇ ਮਸਾਲਿਆਂ ਵਿੱਚ ਅਨੇਕ ਪ੍ਰਕਾਰ ਦੇ ਵਿਟਾਮਿਨ ਵੀ ਪਾਏ ਜਾਂਦੇ ਆ। ਕਈ ਮਸਾਲੇ ਇਹੋ ਜਿਹੇ ਹਨ ਜਿਨ੍ਹਾਂ ਨੂੰ ਦਵਾਈ ਦੇ ਰੂਪ ਵਿੱਚ ਵੀ ਇਸਤੇਮਾਲ ਕੀਤਾ ਜਾ ਸਕਦਾ। ਸੋ ਪਹਿਲਾਂ ਕੁਝ ਮਸਾਲਿਆਂ ਦੇ ਇਹ ਗੁਣਾਂ ਬਾਰੇ ਦੱਸਦੇ ਨੇ। ਹਰੀ ਮਿਰਚ ਕਹਿੰਦੇ ਨੇ ਕਿ ਹਰੀ ਮਿਰਚ ਦਾ ਇਸਤੇਮਾਲ ਸਾਡੀ ਸਿਹਤ ਲਈ ਲਾਭਕਾਰੀ ਹੈ। ਹਰੀ ਮਿਰਚ ਵਿੱਚੋਂ ਸਾਨੂੰ ਵਿਟਾਮਿਨ ਈ ਅਤੇ ਸੀ ਮਿਲਦਾ ਹੈ। ਹਰੀ ਮਿਰਚ ਕੱਟ ਕੇ ਨਿੰਬੂ ਮਿਲਾ ਕੇ ਖਾਣ ਨਾਲ ਮਿਰਚ ਵਿਚਲਾ ਤਿੱਖਾਪਨ ਨਹੀਂ ਰਹਿੰਦਾ। ਧਨੀਏ ਦੀ ਗੱਲ ਕਰਦੇ ਨੇ, ਕਹਿੰਦੇ ਧਨੀਏ ਵਿੱਚ ਆਇਰਨ, ਕੈਲਸ਼ੀਅਮ, ਵਿਟਾਮਿਨ ਏ ਅਤੇ ਡੀ ਪਾਇਆ ਜਾਂਦਾ ਹੈ। ਹਲਦੀ ਹਲਦੀ ਵਿੱਚ ਵਿਟਾਮਿਨ ਡੀ ਅਤੇ ਕੈਲਸ਼ੀਅਮ ਦੀ ਮਾਤਰਾ ਮਿਲਦੀ ਹੈ। ਜੀਰੇ ਵਿੱਚ ਆਇਰਨ, ਵਿਟਾਮਿਨ ਏ, ਛੇ ਬੀ ਅਤੇ ਕੈਲਸ਼ੀਅਮ ਦੀ ਮਾਤਰਾ ਮਿਲਦੀ ਹੈ। ਕਾਲੀ ਮਿਰਚ ਵਿੱਚੋਂ ਕਹਿੰਦੇ ਕੈਲਸ਼ੀਅਮ, ਆਇਰਨ ਅਤੇ ਵਿਟਾਮਿਨ ਏ ਦੀ ਪ੍ਰਾਪਤੀ ਹੁੰਦੀ ਹੈ ਸਾਨੂੰ। ਇਸੇ ਤਰ੍ਹਾਂ ਮੇਥੀ, ਸਰ੍ਹੋਂ, ਰਾਈ ਅਤੇ ਇਮਲੀ ਵਿੱਚ ਆਇਰਨ ਅਤੇ ਕੈਲਸ਼ੀਅਮ ਦੀ ਵਧੇਰੇ ਮਾਤਰਾ ਹੁੰਦੀ ਹੈ, ਜਿਸ ਕਾਰਨ ਇਸ ਵਿੱਚ ਪਾਚਕ ਰਸ ਵਧੇਰੇ ਹੁੰਦੇ ਹਨ। ਸੋ ਇਹਨਾਂ ਨੇ ਇਹ ਕੁਝ ਮਸਾਲਿਆਂ ਦੇ ਗੁਣ ਦੱਸੇ ਨੇ ਸਾਨੂੰ ਅਤੇ ਇਸ ਦੇ ਨਾਲ ਹੀ ਅੱਗੇ ਦੱਸਦੇ ਨੇ ਕਿ ਦਵਾਈ ਦੇ ਰੂਪ ਵਿੱਚ ਕਿਸ ਤਰ੍ਹਾਂ ਅਸੀਂ ਇਹਨਾਂ ਮਸਾਲਿਆਂ ਦਾ ਵਰਤੋਂ, ਇਹਨਾਂ ਮਸਾਲਿਆਂ ਦਾ ਉਪਯੋਗ ਕਰ ਸਕਦੇ ਹਾਂ। ਇਹਦੇ ਦੱਸਦੇ ਨੇ, ਕਹਿੰਦੇ ਬਲੇਡ ਜਾਂ ਚਾਕੂ ਨਾਲ ਕੱਟ ਹੋਣ 'ਤੇ ਹਲਦੀ ਉਸ ਜਗ੍ਹਾ 'ਤੇ ਲਗਾਉਣ ਨਾਲ ਖੂਨ ਨਿਕਲਣਾ ਬੰਦ ਹੋ ਜਾਂਦਾ। ਸੋ ਬਹੁਤ ਵੱਡੀ ਰਾਹਤ ਤੁਹਾਨੂੰ ਮਿਲ ਸਕਦੀ ਹੈ। ਜੇਕਰ ਕੋਈ ਬਲੇਡ ਜਾਂ ਚਾਕੂ ਨਾਲ ਕੋਈ ਕੱਟ ਲੱਗ ਜਾਵੇ ਤਾਂ ਉਸ ਜਗ੍ਹਾ ਦੇ ਉੱਪਰ ਹਲਦੀ ਲਗਾ ਦਿਓ, ਬਲੀਡਿੰਗ ਬੰਦ ਹੋ ਜਾਂਦੀ ਹੈ ਅਤੇ ਦਰਦ ਵੀ ਘੱਟ ਹੋ ਜਾਂਦਾ ਹੈ। ਕਹਿੰਦੇ ਜੇਕਰ ਕਿਸੇ ਤਰ੍ਹਾਂ ਦੀ ਅੰਦਰੂਨੀ ਸੱਟ ਲੱਗੀ ਹੋਵੇ ਤਾਂ ਦੁੱਧ ਵਿੱਚ ਹਲਦੀ ਮਿਲਾ ਕੇ ਪੀਣ ਨੂੰ ਦਿਓ। ਸੋ ਬਹੁਤ ਵੱਡਾ ਘਰੇਲੂ ਨੁਸਖਾ ਆਪਾਂ ਕਹਿ ਸਕਦੇ ਹਾਂ ਇਹ ਹੈਗਾ। ਜੈਫਲ ਦੀ ਜੈਫਲ ਨੂੰ ਪਾਣੀ ਦੀ ਮਦਦ ਨਾਲ ਘਿਸ ਕੇ ਬੱਚਿਆਂ ਨੂੰ ਦਿਓ, ਬੱਚਿਆਂ ਨੂੰ ਸਰਦੀ ਤੋਂ ਰਾਹਤ ਮਿਲੇਗੀ। ਸੋ ਸਰਦੀਆਂ ਦੇ ਵਿੱਚ ਕੰਮ ਆਉਣ ਵਾਲਾ ਇਹ ਮਸਾਲੇ ਦਾ ਘਰੇਲੂ ਪ੍ਰਯੋਗ ਇਹਨਾਂ ਨੇ ਦੱਸਿਆ ਹੈਗਾ। ਕਹਿੰਦੇ ਲੌਂਗ ਦਾ ਤੇਲ ਦਰਦ ਵਾਲੇ ਦੰਦ 'ਤੇ ਲਗਾਓ ਤਾਂ ਦਰਦ ਦੰਦ ਵਿੱਚ ਲਾਭ ਮਿਲਦਾ ਹੈ। ਲੌਂਗ ਦਾ ਤੇਲ ਕਹਿੰਦੇ ਲਗਾਓ ਜਿੱਥੇ ਦੰਦ ਦਰਦ ਹੁੰਦਾ ਤਾਂ ਲਾਭ ਮਿਲ ਸਕਦਾ ਹੈ। ਕਹਿੰਦੇ ਜੇ ਲੌਂਗ ਦਾ ਤੇਲ ਨਹੀਂ ਹੈਗਾ ਤਾਂ ਸਾਬਤ ਲੌਂਗ ਨੂੰ ਦਰਦ ਵਾਲੇ ਦੰਦ 'ਤੇ ਰੱਖ ਲਓ ਤਾਂ ਵੀ ਦਰਦ ਤੋਂ ਤੁਹਾਨੂੰ ਰਾਹਤ ਮਿਲ ਸਕਦੀ ਹੈ।
ਅੱਗੇ ਕਹਿੰਦੇ ਨੇ ਕਿ ਨਿੰਬੂ ਨਾਲ ਕੱਟੀ ਹਰੀ ਮਿਰਚ ਦਾ ਇਸਤੇਮਾਲ ਕਰਨ ਨਾਲ ਹੈਜੇ ਦੀ ਬਿਮਾਰੀ ਦਾ ਡਰ ਨਹੀਂ ਰਹਿੰਦਾ। ਸੋ ਬਹੁਤ ਵਧੀਆ ਇਹ ਵੀ ਇਹਨਾਂ ਦੇ ਵੱਲੋਂ ਦੱਸਿਆ ਗਿਆ। ਧਨੀਆ ਸੁੰਡ ਪਾਣੀ ਵਿੱਚ ਉਬਾਲ ਕੇ ਪੀਣ ਨਾਲ ਹਾਜ਼ਮਾ ਠੀਕ ਰਹਿੰਦਾ ਹੈ। ਸੋ ਇਹ ਮਸਾਲੇ ਘਰੇ ਸਾਨੂੰ ਮਿਲ ਜਾਂਦੇ ਨੇ ਅਤੇ ਕਿੰਨੇ ਸਾਨੂੰ ਰਾਹਤ ਦੇ ਸਕਦੇ ਆ ਛੋਟੀ ਮੋਟੀਆਂ ਬਿਮਾਰੀਆਂ ਤੋਂ। ਅੱਗੇ ਕਹਿੰਦੇ ਨੇ ਕਿ ਧਨੀਏ ਦੇ ਅਰਕ ਵਿੱਚ ਸ਼ੱਕਰ ਮਿਲਾ ਕੇ ਪੀਣ ਨਾਲ ਸਕੂਨ ਮਿਲਦਾ ਹੈ। ਗਰਮੀਆਂ ਦੇ ਵਿੱਚ ਬਹੁਤ ਲਾਹੇਵੰਦ ਹੋ ਸਕਦਾ ਕਿਉਂਕਿ ਧਨੀਆ ਠੰਡਾ ਹੁੰਦਾ ਹੈ, ਸ਼ੱਕਰ ਵੀ ਠੰਡੀ ਮੰਨੀ ਜਾਂਦੀ ਹੈ। ਅੱਗੇ ਕੀ ਕਹਿੰਦੇ ਨੇ? ਕਹਿੰਦੇ ਪੀਸੀ ਹੋਈ ਸੁੰਡ ਅਤੇ ਹਲਦੀ ਦੁੱਧ ਵਿੱਚ ਮਿਲਾ ਕੇ ਪੀਣ ਨਾਲ ਜੋੜਾਂ ਦੇ ਦਰਦ ਤੋਂ ਫਾਇਦਾ ਮਿਲਦਾ ਹੈ। ਜੋੜਾਂ ਦਾ ਦਰਦ ਅੱਜ ਕੱਲ੍ਹ ਆਮ ਤੌਰ ਦੇ ਉੱਪਰ ਚਾਲੀ ਪੰਤਾਲੀ ਸਾਲ ਦੀ ਉਮਰ ਤੋਂ ਬਾਅਦ ਆਪਾਂ ਨੂੰ ਦੇਖਣ ਨੂੰ ਮਿਲਦਾ ਹੈਗਾ, ਤਾਂ ਉਸ ਦੇ ਵਿੱਚ ਤੁਸੀਂ ਪੀਸੀ ਹੋਈ ਸੁੰਡ ਵਿੱਚ ਹਲਦੀ ਦੁੱਧ ਵਿੱਚ ਮਿਲਾ ਕੇ ਪੀਓ, ਤੁਹਾਨੂੰ ਰਾਹਤ ਮਿਲ ਸਕਦੀ ਹੈ। ਕਹਿੰਦੇ ਅੱਗੇ ਕੀ ਕਹਿੰਦੇ? ਕਹਿੰਦੇ ਸੁੰਡ ਨੂੰ ਠੰਡੇ ਪਾਣੀ ਵਿੱਚ ਮਿਲਾ ਕੇ ਸਿਰ ਤੇ ਲਗਾਉਣ ਨਾਲ ਸਿਰ ਦਰਦ ਤੋਂ ਵੀ ਰਾਹਤ ਮਿਲ ਜਾਂਦੀ ਹੈ। ਸਿਰ ਦਰਦ ਦੀ ਬਿਮਾਰੀ ਆਮ ਤੌਰ ਦੇ ਉੱਪਰ ਅੱਜ ਕੱਲ੍ਹ ਬਹੁਤ ਸਾਰੇ ਲੋਕਾਂ ਨੂੰ ਦੇਖਣ ਨੂੰ ਮਿਲਦੀ ਹੈਗੀ ਹੈ। ਤੇ ਹੁਣ ਗੈਸ ਦੇ ਲਈ ਕਹਿੰਦੇ ਨੇ ਕਿ ਸੁੰਡ ਫੱਕਣ ਨਾਲ ਗੈਸ ਦੇ ਰੋਗਾਂ ਤੋਂ ਵੀ ਰਾਹਤ ਮਿਲ ਜਾਂਦੀ ਹੈ ਅਤੇ ਸੁੰਡ ਨੂੰ ਸ਼ਹਿਦ ਦੇ ਵਿੱਚ ਮਿਲਾ ਕੇ ਖਾਣ ਨਾਲ ਖੰਘ ਤੋਂ ਵੀ ਰਾਹਤ ਮਿਲ ਜਾਂਦੀ ਹੈ। ਸੋ ਬੜਾ ਵਧੀਆ ਮੈਨੂੰ ਲੇਖ ਲੱਗਿਆ ਇਹ, ਤੇ ਮੈਂ ਸੋਚਿਆ ਕਿ ਮਸਾਲਿਆਂ ਦੇ ਬਾਰੇ ਦੇ ਵਿੱਚ ਕਾਫੀ ਜਾਣਕਾਰੀ ਹੈ, ਤੁਹਾਡੇ ਨਾਲ ਸਾਂਝੀ ਜ਼ਰੂਰ ਕੀਤੀ ਜਾਵੇ, ਕਿਉਂਕਿ ਜੇਕਰ ਸਾਨੂੰ ਜਾਣਕਾਰੀ ਹੋਵੇਗੀ ਅਤੇ ਤਾਂ ਹੀ ਅਸੀਂ ਉਹਦਾ ਲਾਭ ਸਹੀ ਤਰੀਕੇ ਦੇ ਨਾਲ ਲੈ ਸਕਦੇ ਹਾਂ। ਸੋ ਦੋਸਤੋ, ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਜੇਕਰ Bai G Punjabi ਦੇ ਪਹਿਲੀ ਵਾਰ ਆਏ ਹੋ ਤਾਂ ਲਾਈਕ, ਫੋਲੋ ਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਤੁਸੀਂ ਲਗਾਤਾਰ ਦੇਖਦੇ ਰਹੋ Bai G Punjabi. ਹੁਣ ਮੈਨੂੰ ਦਿਓ ਇਜਾਜ਼ਤ, ਫਿਰ ਮਿਲਾਂਗੇ ਜੀ, ਧੰਨਵਾਦ।